ਸਾਹਿਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਔਜਲਾ ਸਾਹਿਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਸੱਚਰ ਸਾਹਿਬ ਜਿੰਦਾਬਾਦ! ਸੱਚਰ ਸਾਹਿਬ ਜਿੰਦਾਬਾਦ! ਸੱਚਰ ਸਾਹਿਬ
ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ!
ਸਰਦਾਰ ਭਗਵੰਤ ਪਾਲ ਸਿੰਘ ਜੀ ਸੱਚਰ ਜੋ ਸਾਡੇ 'ਚ ਅੱਜ ਮੌਜੂਦ ਹੋਏ, ਉਹਦੇ ਸਬੰਧ ਦੇ ਵਿੱਚ ਆਪਾਂ ਪਿੰਡ ਪਿੰਡ ਜਾਣ ਡਏ ਆ, ਪਿੰਡ ਪਿੰਡ ਸਾਰੀ ਮੁਹਿੰਮ ਤੁਹਾਂ ਚਲਾਈ ਆ। ਵੋਟਾਂ ਤੇ ਤੁਸੀਂ ਪਿੰਡ ਦੇ ਵਿੱਚ ਆਪ ਹੀ ਆਖੀ ਜਾਂਦੇ ਜੇ, ਆਹਾਂ ਤੇ ਤੁਹਾਡੇ ਦਰਸ਼ਨ ਹੀ ਕਰਨ ਆਉਂਦੇ ਬਸ। ਤੇ ਇਸ ਕਰਕੇ ਤੁਹਾਡੇ ਦਰਸ਼ਨ ਕਰਨ ਵਾਸਤੇ ਆਏ ਆ। ਤੁਹਾਡੇ 'ਚ ਅੱਗੇ ਉਤਸ਼ਾਹ ਬੜਾ ਵਾ ਵੀ ਆਪਣਾ ਗੁਰਜੀਤ ਸਿੰਘ ਔਜਲਾ ਜੋ ਆਪਣੇ ਖਲੋਤੇ ਆ, ਅੱਗੇ ਵੀ ਦੋ ਵਾਰ ਮੈਂਬਰ ਪਾਰਲੀਮੈਂਟ ਬਣੇ ਆ, ਹੁਣ ਵੀ ਤੁਹਾਂ ਉਹਨਾਂ ਨੂੰ ਬਣਾਉਣਾ ਵਾ ਬੜੇ ਜ਼ੋਰ ਸ਼ੋਰ ਦੇ ਨਾਲ, ਤੁਹਾਡੇ 'ਚ ਜੋਸ਼ ਆ। ਤੇ ਇਹ ਬੇਨਤੀ ਕਰਨ ਅਸੀਂ ਆਏ ਆ।
ਅੱਜ ਵਿਧਾਨ ਸਭਾ ਹਲਕਾ ਮਜੀਠਾ ਦੇ ਪਿੰਡ ਕੋਟਲੀ ਢੋਲੇਸ਼ਾਹ ਵਿਖੇ ਸਾਡੇ ਨੰਬਰਦਾਰ ਸਰਦਾਰ ਹਰਿੰਦਰ ਸਿੰਘ ਹੁਣੀ, ਉਹਨਾਂ ਦੇ ਗ੍ਰਹਿ ਵਿਖੇ ਸਾਰੀ ਅੱਜ ਮੀਟਿੰਗ ਹੋਈ ਹੈ। ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਸਾਡੇ ਸਿਰ ਤੇ ਆਣ ਖਲੋਤੀਆਂ ਨੇ, ਉਹਦੇ ਲਈ ਵਿਚਾਰਾਂ ਸਾਂਝੀਆਂ ਕੀਤੀਆਂ ਨੇ। ਸਾਡੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਨੇ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ। ਉਹਨਾਂ ਦੇ ਹੱਕ ਵਿੱਚ ਅੱਜ ਅਸੀਂ ਸਾਰਾ ਇੱਥੇ ਪ੍ਰਚਾਰ ਕਰ ਰਹੇ ਸੀ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਸਰਦਾਰ ਗੁਰਜੀਤ ਸਿੰਘ ਔਜਲਾ ਇੱਥੋਂ ਭਾਰੀ ਬਹੁਮਤ ਨਾਲ ਜਿੱਤ ਕੇ ਤੇ ਤੀਸਰੀ ਵਾਰ ਪਾਰਲੀਮੈਂਟ ਵਿੱਚ ਜਾਣਗੇ ਤੇ ਜਿਹੜੀ ਮੋਦੀ ਦੀ ਤਾਨਾਸ਼ਾਹੀ ਸਰਕਾਰ ਹੈ, ਉਹਨੂੰ ਹਰਾਉਣ ਵਾਸਤੇ ਤੇ ਜਿਹੜੀ ਸੂਬੇ ਦੀ ਭਗਵੰਤ ਮਾਨ ਦੀ ਝੂਠ ਬੋਲ ਕੇ ਸਰਕਾਰ ਬਣੀ ਸੀ, ਇਹਨਾਂ ਨੂੰ ਸਾਰਿਆਂ ਨੂੰ ਹੀ ਵੱਡੀ ਗਿਣਤੀ ਨਾਲ ਅਸੀਂ ਇੱਥੋਂ ਹਰਾਵਾਂਗੇ ਦੋਵਾਂ ਨੂੰ। ਅਸੀਂ ਇੱਕ ਤੀਰ ਨਾਲ ਤਿੰਨ ਨਿਸ਼ਾਨੇ ਖੁੰਡਣੇ ਨੇ। ਇੱਕ ਤੇ ਅਸੀਂ ਨਰਿੰਦਰ ਮੋਦੀ ਨੂੰ ਇਸ ਦੇਸ਼ ਦੇ ਵਿੱਚੋਂ ਭਜਾਉਣਾ ਹੈ। ਦੂਸਰਾ, ਜਿਹੜੀ ਸੂਬੇ ਦੀ ਸਰਕਾਰ ਹੈ, ਭਗਵੰਤ ਮਾਨ, ਜਿਨ੍ਹਾਂ ਨੇ 92 ਸੀਟਾਂ ਲਈਆਂ ਸਨ ਲੋਕਾਂ ਨਾਲ ਝੂਠ ਬੋਲ ਕੇ, ਬਦਲਾਅ ਦਾ ਨਾਅਰਾ ਦੇ ਕੇ, ਅਸੀਂ ਉਹਨਾਂ ਕੋਲੋਂ ਵੀ ਬਦਲਾ ਲੈਣਾ ਹੈ। ਤੇ ਤੀਸਰੀ ਜਿਹੜੀ ਅਕਾਲੀ ਦਲ ਸਾਡੇ ਇਸ ਵਿਧਾਨ ਸਭਾ ਹਲਕਾ ਮਜੀਠਾ ਵਿੱਚ ਨੇ, ਉਹ ਪਿਛਲੀ ਵਾਰ ਇੱਥੋਂ ਚੋਣ ਜਿੱਤੇ ਸਨ, ਲੇਕਿਨ ਜਿੱਤਣ ਤੋਂ ਬਾਅਦ ਅਜੇ ਤੱਕ ਤਾਂ ਸਾਡੇ ਹਲਕੇ ਦੇ ਵਿੱਚ ਇੱਥੇ ਉਹ ਨਹੀਂ ਆਏ। ਉਹਨਾਂ ਕੋਲੋਂ ਵੀ ਲੋਕਾਂ ਨੇ ਸਵਾਲ ਜਵਾਬ ਕਰਨੇ ਨੇ। ਸੋ ਇਸ ਕਰਕੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਇਸ ਮੋਦੀ ਸਰਕਾਰ ਨੂੰ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਲੋਕ ਸਬਕ ਸਿਖਾਉਣਗੇ ਤੇ ਗੁਰਜੀਤ ਔਜਲਾ ਜੀ ਦੇ ਹੱਕ ਵਿੱਚ ਪਹਿਲੀ ਤਰੀਕ ਨੂੰ ਪੰਜੇ ਦਾ ਬਟਨ ਨੱਪ ਕੇ ਜਿਤਾ ਕੇ ਪਾਰਲੀਮੈਂਟ। ਇਹ ਹੁਣ ਤਾਂ ਬੜਾ ਪੁਰਾਣਾ ਹੋ ਗਿਆ, 13-0 ਨਹੀਂ, ਇਹਨਾਂ ਉਲਟ ਕਰ ਦਿਓ, 0-13। ਉਹਨੂੰ ਭੁਲੇਖਾ ਲੱਗ ਗਿਆ ਸੀ ਕਿਉਂਕਿ ਉਹਨਾਂ ਦੀਆਂ 0 ਆਉਣਗੀਆਂ, ਬਾਕੀ ਪਾਰਟੀਆਂ ਜਿਹੜੀਆਂ ਸਾਡੀ ਪਾਰਟੀ ਆ ਉਹ 13 ਲੈਣ।
ਸਰ, ਸੱਚਰ ਸਾਹਿਬ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਇਹਨਾਂ ਨੇ ਕਰਕੇ ਵਿਖਾਤਾ 27 ਮਹੀਨਿਆਂ 'ਚ, ਉਹਦਾ ਰਿਪੋਰਟ ਕਾਰਡ ਤੇ ਕੱਢ ਦਿਓ। ਇਹ ਜਦੋਂ ਵੀ ਕਰਦੇ ਨੇ, ਇੱਕ ਜੇਬ ਦੇ ਵਿੱਚੋਂ ਕਾਗਜ਼ ਕੱਢਦੇ ਨੇ ਕੁਲਦੀਪ ਸਿੰਘ ਧਾਲੀਵਾਲ ਜੀ, ਵੀ ਆਹ ਮੇਰਾ ਰਿਪੋਰਟ ਕਾਰਡ ਹੈ। ਇਹਨਾਂ ਨੂੰ ਬੰਦਾ ਪੁੱਛੇ ਵੀ ਤੁਸੀਂ ਹੁਣ ਇਲੈਕਸ਼ਨ ਲੜ ਰਹੇ ਹੋ ਪਾਰਲੀਮੈਂਟ ਦੀ, ਨਾ ਕਿ ਅਜਨਾਲੇ ਹਲਕੇ ਦੀ। ਤੁਸੀਂ ਅਜਨਾਲੇ ਹਲਕੇ ਦਾ ਕਾਰਡ ਵਿਖਾਉਂਦੇ ਹੋ, ਤੁਸੀਂ ਦੱਸੋ ਮਜੀਠੇ 'ਚ ਕੀ ਕੀਤਾ? ਤੁਸੀਂ ਮੰਤਰੀ ਵੀ ਰਹੇ ਹੋ, ਰੂਰਲ ਡਿਵੈਲਪਮੈਂਟ ਦੇ ਮਿਨਿਸਟਰ ਰਹੇ ਹੋ, ਤੁਸੀਂ ਰਾਜਸਥਾਨ 'ਚ ਕੀ ਕੀਤਾ? ਤੁਸੀਂ ਅੰਮ੍ਰਿਤਸਰ ਸ਼ਹਿਰ 'ਚ ਕੀ ਕੀਤਾ? ਆਪਣੀ ਕਾਰਗੁਜ਼ਾਰੀ ਤੇ ਵਿਖਾਉਣ। ਕਿਸੇ ਤੇ ਉਂਗਲ ਚੁੱਕਣ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲਈਦਾ। ਲੋਕ ਇਸ ਵੇਲੇ ਦੁਖੀ ਨੇ ਮੋਦੀ ਸਰਕਾਰ ਤੋਂ, ਜੋ ਇਹਨਾਂ ਨੇ ਕਿਸਾਨੀ ਦਾ, ਜਵਾਨੀ ਦਾ ਤੇ ਮਜ਼ਦੂਰਾਂ ਦਾ ਹਾਲ ਕੀਤਾ। ਲੋਕ ਬਹੁਤ ਦੁਖੀ ਨੇ। ਲੋਕ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੰਦੇ। ਮੈਂ ਸਮਝਦਾ ਕਿ ਮੋਦੀ ਨੂੰ ਇਸ ਗੱਲ ਤੋਂ ਸਮਝ ਲੈਣਾ ਚਾਹੀਦਾ ਹੈ ਕਿ ਸਾਰਾ ਦੇਸ਼, ਆਵਾਮ ਜਿਹੜਾ ਸਾਰਾ ਹੈ, ਉਹ ਹੁਣ ਇੰਡੀਆ ਗੱਠਜੋੜ ਦੇ ਹੱਕ ਵਿੱਚ ਹੈ, ਕਾਂਗਰਸ ਪਾਰਟੀ ਦੇ ਹੱਕ ਵਿੱਚ ਹੈ। ਸਾਹਿਬ ਬਾਰ-ਬਾਰ ਇਹ ਗੱਲ ਕਹਿੰਦੇ ਨੇ ਕਿ ਮੇਰਾ ਜਿਹੜਾ 7 ਸਾਲਾਂ ਦਾ ਰਿਕਾਰਡ ਹੈ, ਉਹ ਕੱਢ ਕੇ ਵੇਖ ਲਓ ਕਿ ਮੈਂ ਪਾਰਲੀਮੈਂਟ ਵਿੱਚ ਕੀ ਕਾਰਗੁਜ਼ਾਰੀ ਕੀਤੀ ਹੈ, ਕਿਹੜੇ ਮੁੱਦੇ ਤੇ ਮੈਂ ਚੁੱਪ ਰਿਹਾ। ਉਹਨਾਂ ਹਰ ਇੱਕ ਮੁੱਦੇ ਦੇ ਉੱਤੇ ਸੁਚੱਜੇ ਢੰਗ ਨਾਲ ਬਹਿਸ ਕੀਤੀ ਤੇ ਨਾਲ ਇਹ ਵੀ ਕਹਿੰਦੇ ਨੇ ਕਿ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ, ਉਹ ਮੰਤਰੀ ਵੀ ਰਹੇ, ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਆਗੂ ਨੇ, ਉਹ ਵੀ ਮੰਤਰੀ ਰਹੇ ਤੇ ਮੰਤਰੀ ਹੈ ਵੀ ਨੇ, ਤੇ ਇਹਨਾਂ ਦੀ ਵਿਧਾਨ ਸਭਾ ਦੇ ਵਿੱਚ ਕਾਰਗੁਜ਼ਾਰੀ ਕੱਢ ਕੇ ਵੇਖ ਲਓ, ਇਹਨਾਂ ਵਿਧਾਨ ਸਭਾ ਦੇ ਵਿੱਚ ਦੋਵਾਂ ਨੇ ਕੀ ਬੋਲਿਆ ਤੇ ਮੈਂ ਪਾਰਲੀਮੈਂਟ ਵਿੱਚ 7 ਸਾਲਾਂ 'ਚ ਕੀ ਬੋਲਿਆ, ਲੋਕ ਆਪੇ ਫੈਸਲਾ ਕਰ ਲੈਣਗੇ।